ਰਮਨ, ਮੈਨੂੰ ਬਹੁਤ ਕੁੱਟਦਾ ਹੈ ਵਿਰਾਜ, ਤੂੰ ਹੀ ਦੱਸ ਹੁਣ ਮੈਂ ਕੀ ਕਰਾਂ? ਮੇਰੇ ਕੋਲ ਹੋਰ ਕੋਈ ਰਸਤਾ ਵੀ ਨਹੀਂ ਹੈ। ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਤੰਗ ਆ ਗਈ ਹਾਂ। ਮੇਰਾ ਦਿਲ ਕਰਦਾ ਹੈ ਕਿ ਮੈਂ ਮਰ ਜਾਵਾਂ। ਮੇਰੀ ਜ਼ਿੰਦਗੀ ਵਿੱਚ ਇਹੀ ਸਭ ਲਿਖਿਆ ਹੈ ਕਿ ਮੈਂ ਸਾਰੀ ਜ਼ਿੰਦਗੀ ਆਪਣੇ ਪਤੀ ਦੀ ਮਾਰ ਖਾਂਦੀ ਰਹਾਂ। ਮੈਨੂੰ ਰੋਜ਼-ਰੋਜ਼ ਤੇਰੇ ਘਰ ਆਉਣਾ ਵੀ ਚੰਗਾ ਨਹੀਂ ਲੱਗਦਾ। ਜੇ ਮੈਨੂੰ ਤੇਰਾ ਆਸਰਾ ਨਾ ਹੁੰਦਾ ਤਾਂ ਮੈਂ ਹੁਣ ਤੱਕ ਕਦੋਂ ਦੀ ਆਪਣੇ ਆਪ ਨੂੰ ਖਤਮ ਕਰ ਚੁੱਕੀ ਹੁੰਦੀ। ਮੈਂ ਆਪਣੀ ਭੈਣ ਅਰਚਨਾ ਦਾ ਹੱਥ ਫੜ ਕੇ ਕਿਹਾ ਕਿ ਖਬਰਦਾਰ ਜੇ ਤੂੰ ਆਪਣੇ ਮੂੰਹ 'ਚੋਂ ਇਹੋ ਜਿਹੀ ਕੋਈ ਗੱਲ ਕੱਢੀ ਤਾਂ। ਪਰਮਾਤਮਾ ਨਾ ਕਰੇ ਕਿ ਤੇਰੇ ਨਾਲ ਕੁਝ ਇਸ ਤਰ੍ਹਾਂ ਹੋਵੇ। ਮੈਂ ਰਵੀ ਨਾਲ ਗੱਲ ਕਰਾਂਗੀ, ਰਵੀ ਵਿਰਾਜ ਨੂੰ ਸਮਝਾਵੇਗਾ। ਅਰਚਨਾ ਮੇਰੇ ਗਲੇ ਲੱਗ ਕੇ ਉੱਚੀ ਉੱਚੀ ਰੋਣ ਲੱਗੀ। ਮੈਨੂੰ ਤੇਰੇ ਪਤੀ ਤੋਂ ਵੀ ਬਹੁਤ ਸ਼ਰਮ ਆਉਂਦੀ ਹੈ। ਉਹ ਵੀ ਕੀ ਸੋਚਦੇ ਹੋਣਗੇ ਕਿ ਇਹ ਰੋਜ਼-ਰੋਜ਼ ਸਾਡੇ ਘਰੇ ਆਈ ਰਹਿੰਦੀ ਹੈ। ਨਹੀਂ ਅਰਚਨਾ, ਰਵੀ ਇਹੋ ਜਿਹਾ ਨਹੀਂ ਹੈ। ਅਰਚਨਾ, ਤੂੰ ਆਪਣੇ ਪਤੀ ਤੋਂ ਤਲਾਕ ਕਿਉਂ ਨਹੀਂ ਲੈ ਲੈਂਦੀ? ਜਾਨ ਛੁਡਾ ਆਪਣੀ ਉਸ ਇਨਸਾਨ ਤੋਂ। ਉਸ ਨੇ ਤੈਨੂੰ ਦਿੱਤਾ ਹੀ ਕੀ ਹੈ ਸਿਵਾਏ ਮਾਰ ਪਿੱਟ ਦੇ? ਕੀ ਪਤਾ ਪਰਮਾਤਮਾ ਨੇ ਤੇਰੇ ਲਈ ਕੁਝ ਚੰਗਾ ਹੀ ਸੋਚ ਰੱਖਿਆ ਹੋਵੇ। ਅਰਚਨਾ ਨੇ ਮੇਰੇ ਵੱਲ ਬੜੀਆਂ ਅਜੀਬ ਨਜ਼ਰਾਂ ਨਾਲ ਦੇਖਿਆ। ਰਮਨ, ਤਲਾਕ ਲੈ ਕੇ ਮੈਂ ਜਾਊਂਗੀ ਕਿੱਥੇ? ਮੇਰਾ ਕੋਈ ਟਿਕਾਣਾ ਵੀ ਨਹੀਂ ਹੈ। ਉਹ ਠੀਕ ਹੀ ਬੋਲ ਰਹੀ ਸੀ। ਚੱਲ ਹੁਣ ਠੀਕ ਹੈ, ਉੱਠ ਕੇ ਮੂੰਹ ਹੱਥ ਧੋ ਲੈ, ਮੈਂ ਤੇਰੇ ਲਈ ਖਾਣਾ ਲਿਆਉਂਦੀ ਹਾਂ। ਇਹ ਕਹਿ ਕੇ ਮੈਂ ਰਸੋਈ ਵਿੱਚ ਉਸ ਲਈ ਖਾਣਾ ਲੈਣ ਚਲੀ ਗਈ। ਮੈਂ ਖਾਣਾ ਲਿਆ ਹੀ ਰਹੀ ਸੀ ਤਾਂ ਮੈਂ ਦੇਖਿਆ ਕਿ ਅਚਾਨਕ ਰਵੀ ਵੀ ਘਰੇ ਆ ਗਏ ਸਨ ਅਤੇ ਅਰਚਨਾ ਰੋ ਰੋ ਕੇ ਵਿਰਾਜ ਦੀਆਂ ਸ਼ਿਕਾਇਤਾਂ ਰਵੀ ਨੂੰ ਦੱਸ ਰਹੀ ਸੀ। ਖਾਣਾ ਖਾਣ ਤੋਂ ਬਾਅਦ ਰਵੀ ਬਾਹਰ ਚਲੇ ਗਏ ਅਤੇ ਅਰਚਨਾ ਦੇ ਪਤੀ ਦਾ ਫੋਨ ਆ ਗਿਆ। ਉਹ ਅਰਚਨਾ ਨੂੰ ਬੋਲ ਰਿਹਾ ਸੀ ਕਿ ਜਲਦੀ ਘਰੇ ਆ, ਨਹੀਂ ਤਾਂ ਮੈਂ ਤੇਰਾ ਇਹ ਹਾਲ ਕਰਾਂਗਾ ਕਿ ਤੂੰ ਜ਼ਿੰਦਗੀ ਵਿੱਚ ਕਦੇ ਸੋਚਿਆ ਵੀ ਨਹੀਂ ਹੋਵੇਗਾ। ਅਰਚਨਾ ਨੇ ਮੈਨੂੰ ਦੱਸਿਆ ਤਾਂ ਮੈਂ ਅਰਚਨਾ ਨੂੰ ਕਿਹਾ, ਅਰਚਨਾ, ਤੇਰਾ ਪਤੀ ਇਸ ਲਈ ਤੈਨੂੰ ਮਾਰਦਾ ਹੈ ਕਿ ਤੂੰ ਉਸ ਦੀਆਂ ਧਮਕੀਆਂ ਤੋਂ ਡਰ ਜਾਂਦੀ ਹੈ। ਮੈਂ ਅਰਚਨਾ ਨੂੰ ਕਿਹਾ ਕਿ ਤੂੰ ਉਸ ਨਾਲ ਗੁੱਸੇ ਵਿੱਚ ਗੱਲ ਕਰ, ਫੇਰ ਉਹ ਸਿੱਧਾ ਹੋ ਜਾਵੇਗਾ। ਅਰਚਨਾ ਨੇ ਕਿਹਾ ਕਿ ਜੇਕਰ ਆਪਣੇ ਮਾਤਾ-ਪਿਤਾ ਜਿੰਦਾ ਹੁੰਦੇ ਤਾਂ ਮੈਂ ਜ਼ਰੂਰ ਉਸ ਨਾਲ ਗੁੱਸੇ ਵਿੱਚ ਗੱਲ ਕਰਦੀ, ਪਰ ਮੈਂ ਬਹੁਤ ਮਜਬੂਰ ਹਾਂ। ਮੈਂ ਤਾਂ ਹਰ ਰੋਜ਼ ਭਗਵਾਨ ਨੂੰ ਇਹੀ ਪ੍ਰਾਰਥਨਾ ਕਰਦੀ ਰਹਿੰਦੀ ਹਾਂ ਕਿ ਮੇਰੇ ਪਤੀ ਨੂੰ ਸਦਬੁੱਧੀ ਦਿਓ ਤਾਂ ਕਿ ਮੇਰੀ ਜ਼ਿੰਦਗੀ ਚੰਗੀ ਬੀਤ ਜਾਵੇ। ਅਰਚਨਾ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਦੁੱਖ ਹੁੰਦਾ ਸੀ, ਪਰ ਮੈਂ ਚਾਹ ਕੇ ਵੀ ਅਰਚਨਾ ਦੀ ਤਕਲੀਫ ਦੂਰ ਨਹੀਂ ਕਰ ਸਕਦੀ ਸੀ। ਅਰਚਨਾ ਦੇ ਜਾਣ ਤੋਂ ਬਾਅਦ ਮੈਂ ਰਸੋਈ ਵਿੱਚ ਆ ਗਈ ਅਤੇ ਬਰਤਨ ਸਾਫ਼ ਕਰਨ ਲੱਗੀ, ਪਰ ਮੈਨੂੰ ਮੇਰੀ ਸਿਹਤ ਕੁਝ ਠੀਕ ਨਹੀਂ ਲੱਗ ਰਹੀ ਸੀ। ਮੈਨੂੰ ਲੱਗਿਆ ਕਿ ਮੇਰੀ ਭੈਣ ਬਾਰੇ ਜ਼ਿਆਦਾ ਸੋਚਦੀ ਹਾਂ, ਇਸ ਲਈ ਹੀ ਮੇਰਾ ਦਿਲ ਘਬਰਾ ਰਿਹਾ ਹੈ। ਮੈਂ ਸਾਰਾ ਕੰਮ ਛੱਡ ਕੇ ਆ ਕੇ ਸੋਫੇ 'ਤੇ ਪੈ ਗਈ ਅਤੇ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਮੇਰੀ ਅੱਖ ਲੱਗ ਗਈ। ਮੇਰੀ ਅੱਖ ਉਸ ਸਮੇਂ ਖੁੱਲ੍ਹੀ ਜਦੋਂ ਰਵੀ ਮੇਰੇ ਕੋਲ ਬੈਠੇ ਅਤੇ ਮੈਨੂੰ ਮੇਰੀ ਬਾਂਹ ਫੜ ਕੇ ਹਿਲਾ ਰਹੇ ਸਨ। ਕਹਿਣ ਲੱਗੇ ਕਿ ਕੀ ਗੱਲ ਹੈ, ਰਮਨ, ਤੂੰ ਇਸ ਤਰ੍ਹਾਂ ਤਾਂ ਕਦੇ ਨਹੀਂ ਸੌਂਦੀ, ਤੇਰੀ ਸਿਹਤ ਤਾਂ ਠੀਕ ਹੈ? ਮੈਂ ਅੱਖਾਂ ਖੋਲ੍ਹੀਆਂ ਤਾਂ ਮੈਂ ਘੜੀ ਵੱਲ ਦੇਖਿਆ ਕਿ ਮੈਂ ਪਿਛਲੇ 4 ਘੰਟਿਆਂ ਤੋਂ ਸੋ ਰਹੀ ਹਾਂ। ਮੈਂ ਰਵੀ ਨੂੰ ਕਿਹਾ ਕਿ ਰਵੀ, ਮੇਰਾ ਮਨ ਬਹੁਤ ਘਬਰਾ ਰਿਹਾ ਹੈ। ਮੈਨੂੰ ਘਬਰਾਹਟ ਆ ਰਹੀ ਸੀ, ਇਸ ਲਈ ਮੈਂ ਆ ਕੇ ਸੋਫੇ ਤੇ ਪੈ ਗਈ ਅਤੇ ਮੈਨੂੰ ਪਤਾ ਹੀ ਨਹੀਂ ਚੱਲਿਆ ਕਿ ਕਦੋਂ ਮੇਰੀ ਅੱਖ ਲੱਗ ਗਈ। ਮੇਰੀ ਸਿਹਤ ਨੂੰ ਦੇਖਦੇ ਹੋਏ ਰਵੀ ਬਹੁਤ ਘਬਰਾ ਗਏ। ਮੈਂ ਰਵੀ ਨੂੰ ਕਿਹਾ ਕਿ ਰਵੀ, ਮੇਰੀ ਸਿਹਤ ਠੀਕ ਨਹੀਂ ਹੈ, ਤਾਂ ਰਵੀ ਨੇ ਕਿਹਾ ਕਿ ਇਸ ਤਰ੍ਹਾਂ ਹੀ ਹੋਵੇਗਾ ਜਦੋਂ ਤੂੰ ਰਸੋਈ ਵਿੱਚ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ। ਤੇਰੀ ਭੈਣ ਅਰਚਨਾ ਕਿਹੜਾ ਸਾਲ ਬਾਅਦ ਆਉਂਦੀ ਹੈ, ਹਫ਼ਤੇ ਵਿੱਚ 2 ਵਾਰ ਤਾਂ ਆ ਜਾਂਦੀ ਹੈ। ਤੂੰ ਉਸ ਦੀ ਇੰਨੀ ਖਾਤਰਦਾਰੀ ਕਰਦੀ ਹੈ। ਅਰਚਨਾ ਦੇ ਬਾਰੇ 'ਚ ਮੈਂ ਰਵੀ ਨਾਲ ਕੁਝ ਗੱਲ ਕਰਨਾ ਚਾਹੁੰਦੀ ਸੀ, ਪਰ ਮੈਨੂੰ ਚੱਕਰ ਆ ਰਹੇ ਸਨ ਤਾਂ ਮੈਂ ਬੈਠ ਗਈ। ਰਵੀ ਕਹਿਣ ਲੱਗੇ ਕਿ ਚੱਲੋ, ਮੈਂ ਤੁਹਾਨੂੰ ਡਾਕਟਰ ਦੇ ਕੋਲ ਲੈ ਚੱਲਦਾ ਹਾਂ। ਮੈਂ ਡਾਕਟਰ ਕੋਲ ਜਾਣ ਤੋਂ ਮਨਾ ਕਰ ਦਿੱਤਾ, ਪਰ ਰਵੀ ਨੇ ਮੇਰੀ ਇੱਕ ਨਾ ਸੁਣੀ। ਉਹ ਮੈਨੂੰ ਡਾਕਟਰ ਕੋਲ ਲੈ ਗਿਆ ਅਤੇ ਜਦੋਂ ਡਾਕਟਰ ਨੇ ਚੈੱਕਅਪ ਕੀਤਾ ਤਾਂ ਡਾਕਟਰ ਨੇ ਇਹੋ ਜਿਹੀ ਗੱਲ ਦੱਸੀ ਕਿ ਮੈਂ ਅਤੇ ਰਵੀ ਖੁਸ਼ੀ ਨਾਲ ਪਾਗਲ ਹੋ ਗਏ ਸੀ। ਡਾਕਟਰ ਨੇ ਕਿਹਾ ਕਿ ਮੈਂ ਮਾਂ ਬਣਨ ਵਾਲੀ ਹਾਂ, ਪਰ ਨਾਲ ਹੀ ਇਹ ਕਿਹਾ ਕਿ ਮਾਂ ਅਤੇ ਬੱਚਾ ਬਹੁਤ ਕਮਜ਼ੋਰ ਹਨ, ਇਹਨਾਂ ਦਾ ਜ਼ਿਆਦਾ ਧਿਆਨ ਰੱਖਣਾ ਪਵੇਗਾ। ਡਾਕਟਰ ਨੇ ਮੈਨੂੰ ਆਰਾਮ ਕਰਨ ਲਈ ਕਹਿ ਦਿੱਤਾ ਸੀ, ਪਰ ਇਹਨਾਂ 4 ਸਾਲਾਂ ਵਿੱਚ ਸਾਨੂੰ ਹੁਣ ਖੁਸ਼ੀ ਮਿਲੀ ਸੀ। ਮੈਂ ਅਤੇ ਰਵੀ ਦੋਨੋਂ ਹਸਪਤਾਲ ਵਿੱਚੋਂ ਘਰੇ ਆ ਗਏ ਸੀ। ਰਵੀ ਨੇ ਮੈਨੂੰ ਕਿਹਾ ਕਿ ਰਮਨ, ਹੁਣ ਤੂੰ ਕਿਸੇ ਕੰਮ ਨੂੰ ਹੱਥ ਨਹੀਂ ਲਾਵੇਂਗੀ। ਰਵੀ ਨੇ ਕਿਹਾ, ਮੈਂ ਘਰ ਦੇ ਕੰਮਾਂ ਲਈ ਕੋਈ ਨੌਕਰਾਣੀ ਹੀ ਰੱਖ ਲੈਂਦਾ ਹਾਂ। ਮੈਂ ਰਵੀ ਨੂੰ ਨੌਕਰਾਣੀ ਰੱਖਣ ਤੋਂ ਮਨਾ ਕਰ ਦਿੱਤਾ, ਪਰ ਰਵੀ ਨੇ ਮੇਰੀ ਇੱਕ ਨਾ ਸੁਣੀ। ਰਵੀ ਦੀਆਂ ਗੱਲਾਂ ਸੁਣ ਕੇ ਮੈਂ ਹੱਸ ਪਈ ਅਤੇ ਕਿਹਾ ਕਿ ਠੀਕ ਹੈ ਬਾਬਾ, ਤੁਹਾਡਾ ਜੋ ਮਨ ਕਰਦਾ ਹੈ ਤੁਸੀਂ ਉਹੀ ਕਰੋ, ਮੈਂ ਤੁਹਾਨੂੰ ਕੁਝ ਨਹੀਂ ਕਹਾਂਗੀ। ਪਰਮਾਤਮਾ ਨੇ ਮੈਨੂੰ ਇੰਨੀ ਵੱਡੀ ਖੁਸ਼ੀ ਦਿੱਤੀ ਸੀ, ਇਸ ਲਈ ਮੈਂ ਆਪਣੇ ਦਿਲ ਦੀ ਗੱਲ ਕਿਸੇ ਆਪਣੇ ਨਾਲ ਕਰਨਾ ਚਾਹੁੰਦੀ ਸੀ। ਮੇਰੇ ਮਾਤਾ ਪਿਤਾ ਤਾਂ ਮੇਰੇ ਅਤੇ ਅਰਚਨਾ ਦੇ ਵਿਆਹ ਬਾਅਦ ਹੀ ਚੱਲ ਬਸੇ ਸਨ। ਮੈਂ ਅਰਚਨਾ ਨੂੰ ਫੋਨ ਲਾਇਆ ਅਤੇ ਆਪਣੀ ਮਾਂ ਬਣਨ ਦੀ ਖੁਸ਼ੀ ਦਿੱਤੀ। ਉਹ ਇਹ ਖੁਸ਼ਖਬਰੀ ਸੁਣ ਕੇ ਬਹੁਤ ਖੁਸ਼ ਹੋਈ ਅਤੇ ਬੋਲਣ ਲੱਗੀ ਕਿ ਠੀਕ ਹੈ, ਮੈਂ ਕੱਲ੍ਹ ਨੂੰ ਤੈਨੂੰ ਮਿਲਣ ਆਵਾਂਗੀ। ਮੈਂ ਕਿਹਾ, ਕਿਉਂ ਨਹੀਂ, ਆ ਜਾਈਂ। ਅਰਚਨਾ ਰਵੀ ਦੇ ਆਫਿਸ ਜਾਣ ਤੋਂ ਬਾਅਦ ਘਰੇ ਆਈ ਅਤੇ ਬਹੁਤ ਖੁਸ਼ ਸੀ। ਕਹਿਣ ਲੱਗੀ ਕਿ ਇਸ ਮੁਸ਼ਕਿਲ ਸਮੇਂ ਵਿੱਚ ਤੂੰ ਇੰਨੀ ਚੰਗੀ ਖੁਸ਼ਖਬਰੀ ਸੁਣਾਈ ਹੈ, ਮੈਂ ਬਹੁਤ ਖੁਸ਼ ਹੋਈ ਹਾਂ। ਮੈਂ ਉਸ ਨੂੰ ਦੱਸਿਆ ਕਿ ਡਾਕਟਰ ਨੇ ਮੈਨੂੰ ਆਰਾਮ ਕਰਨ ਲਈ ਕਿਹਾ ਹੈ, ਇਸ ਲਈ ਰਵੀ ਚਾਹੁੰਦੇ ਹਨ ਕਿ ਮੈਂ ਘਰ ਵਿੱਚ ਇੱਕ ਨੌਕਰਾਣੀ ਰੱਖ ਲਵਾਂ। ਤਾਂ ਉਸ ਨੇ ਮੇਰੀ ਗੱਲ ਕੱਟਦੇ ਹੋਏ ਕਿਹਾ ਕਿ ਤੂੰ ਬੁਰਾ ਨਾ ਮੰਨੇ ਤਾਂ ਮੈਂ ਤੈਨੂੰ ਇੱਕ ਗੱਲ ਕਹਾਂ, ਕਿਸੇ ਹੋਰ ਨੂੰ ਰੱਖਣ ਦੀ ਬਜਾਏ ਤੂੰ ਮੈਨੂੰ ਹੀ ਘਰ ਦੇ ਕੰਮਾਂ ਲਈ ਰੱਖ ਲੈ। ਮੈਂ ਘਰ ਦਾ ਕੰਮ ਵੀ ਕਰ ਲਵਾਂਗੀ ਅਤੇ ਤੇਰਾ ਧਿਆਨ ਵੀ ਬਹੁਤ ਚੰਗੀ ਤਰ੍ਹਾਂ ਰੱਖ ਲਵਾਂਗੀ। ਤੂੰ ਜੋ ਤਨਖਾਹ ਉਸ ਨੂੰ ਦੇਵੇਂਗੀ ਉਹ ਮੈਨੂੰ ਦੇ ਦੇਵੀਂ। ਉਸ ਨੇ ਕਿਹਾ ਕਿ ਮੇਰੇ ਘਰ ਦਾ ਖਰਚਾ ਵੀ ਨਿਕਲ ਜਾਵੇਗਾ। ਮੈਂ ਉਸ ਨੂੰ ਕਿਹਾ ਕਿ ਪਰਮਾਤਮਾ ਨਾ ਕਰੇ ਅਰਚਨਾ ਕਿ ਤੂੰ ਮੇਰੇ ਘਰ ਵਿੱਚ ਇੱਕ ਨੌਕਰਾਣੀ ਬਣ ਕੇ ਕੰਮ ਕਰੇ, ਵੈਸੇ ਹੀ ਤੂੰ ਮੇਰੇ ਘਰੇ ਮੇਰਾ ਖਿਆਲ ਰੱਖਣ ਆ ਜਾਇਆ ਕਰੀਂ।
ਇਸ ਤਰ੍ਹਾਂ ਹੀ ਸਾਡੇ ਦੋਵਾਂ ਭੈਣਾਂ ਵਿੱਚ ਗੱਲਾਂ ਬਾਤਾਂ ਚੱਲਦੀਆਂ ਰਹੀਆਂ ਅਤੇ ਫਿਰ ਥੋੜ੍ਹੇ ਸਮੇਂ ਬਾਅਦ ਅਰਚਨਾ ਆਪਣੇ ਘਰੇ ਚਲੀ ਗਈ ਅਤੇ ਰਵੀ ਆਫਿਸ 'ਚੋਂ ਆਏ ਅਤੇ ਉਹਨਾਂ ਨਾਲ ਇੱਕ ਨੌਕਰਾਣੀ ਸੀ। ਰਵੀ ਨੇ ਕਿਹਾ ਕਿ ਅੱਜ ਤੋਂ ਬਾਅਦ ਘਰ ਦਾ ਕੰਮ ਮੀਨਾ ਬਾਈ ਕਰੇਗੀ। ਉਸ ਔਰਤ ਦੀ ਉਮਰ ਕਾਫੀ ਸੀ। ਮੈਂ ਰਵੀ ਨੂੰ ਮੇਰੇ ਅਤੇ ਅਰਚਨਾ ਵਿੱਚ ਹੋਈਆਂ ਗੱਲਾਂ ਦੱਸੀਆਂ ਅਤੇ ਰਵੀ ਨੂੰ ਪੁੱਛਿਆ ਕਿ ਰਵੀ, ਅਰਚਨਾ ਜੇ ਆਪਣੇ ਘਰੇ ਮੇਰਾ ਖਿਆਲ ਰੱਖਣ ਆਵੇ ਤਾਂ ਕੀ ਤੁਸੀਂ ਉਸ ਨੂੰ ਇਜਾਜ਼ਤ ਦੇਵੋਗੇ? ਰਵੀ ਨੇ ਮੈਨੂੰ ਘੂਰਦੇ ਹੋਏ ਕਿਹਾ ਕਿ ਨਹੀਂ ਰਮਨ, ਤੇਰੀਆਂ ਅੱਖਾਂ ਤੇ ਤਾਂ ਤੇਰੀ ਭੈਣ ਦੇ ਪਿਆਰ ਦੀ ਪੱਟੀ ਬੰਨ੍ਹੀ ਹੋਈ ਹੈ, ਪਰ ਮੈਂ ਉਹ ਗੱਲਾਂ ਨੂੰ ਨਹੀਂ ਭੁੱਲ ਸਕਦਾ। ਤੂੰ ਆਪਣਾ ਬੀਤਿਆ ਹੋਇਆ ਸਮਾਂ ਯਾਦ ਵੀ ਕਰ ਲਿਆ ਕਰ। ਮੈਂ ਪਛਤਾਉਣ ਲੱਗੀ ਕਿ ਕੀ ਲੋੜ ਸੀ ਮੈਨੂੰ ਮੇਰੀ ਅਤੇ ਮੇਰੀ ਭੈਣ ਦੀਆਂ ਸਾਰੀਆਂ ਗੱਲਾਂ ਰਵੀ ਨੂੰ ਦੱਸਣ ਦੀ, ਤਾਂ ਮੈਨੂੰ ਇਹ ਸਭ ਨਹੀਂ ਸੁਣਨਾ ਪੈਣਾ ਸੀ। ਮੇਰੀ ਨੌਕਰਾਣੀ ਘਰ ਦਾ ਸਾਰਾ ਕੰਮ ਕਰਦੀ ਰਹਿੰਦੀ ਅਤੇ ਮੈਂ ਆਰਾਮ ਕਰਦੀ। ਮੈਂ ਘਰ ਵਿੱਚ ਸਾਰਾ ਦਿਨ ਵਿਹਲੀ ਰਹਿੰਦੀ ਸੀ ਅਤੇ ਆਪਣੀ ਭੈਣ ਨਾਲ ਗੱਲਾਂ ਕਰਦੀ ਰਹਿੰਦੀ ਸੀ। ਇੱਕ ਦਿਨ ਰਵੀ ਮੇਰੇ ਕੋਲ ਆਏ ਅਤੇ ਬੋਲਣ ਲੱਗੇ ਕਿ ਰਮਨ, ਇੱਕ ਬਹੁਤ ਹੀ ਵੱਡੀ ਪਰੇਸ਼ਾਨੀ ਹੋ ਗਈ ਹੈ। ਮੈਂ ਕਿਹਾ, ਕੀ ਹੋਇਆ? ਉਹਨਾਂ ਨੇ ਕਿਹਾ ਕਿ ਦਫ਼ਤਰ ਦੇ ਕੰਮ ਲਈ ਮੈਨੂੰ 2 ਦਿਨਾਂ ਲਈ ਕਿਸੇ ਹੋਰ ਸ਼ਹਿਰ ਜਾਣਾ ਪਵੇਗਾ। ਇਸ ਹਾਲਾਤ ਵਿੱਚ ਮੈਂ ਤੈਨੂੰ ਇਕੱਲਾ ਛੱਡ ਕੇ ਨਹੀਂ ਜਾਣਾ ਚਾਹੁੰਦਾ ਹਾਂ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਹੈ, ਮੈਂ ਕਰਾਂ ਤਾਂ ਕੀ ਕਰਾਂ? ਮੈਂ ਰਵੀ ਦਾ ਹੱਥ ਫੜਿਆ ਤੇ ਕਿਹਾ ਕਿ ਕੀ ਹੋ ਗਿਆ ਹੈ ਤੁਹਾਨੂੰ? 2 ਦਿਨਾਂ ਦੀ ਹੀ ਤਾਂ ਗੱਲ ਹੈ, ਤੁਸੀਂ ਬੇਫਿਕਰ ਹੋ ਕੇ ਚਲੇ ਜਾਓ ਅਤੇ ਤੁਸੀਂ ਮੇਰੇ ਲਈ ਇੱਕ ਨੌਕਰਾਣੀ ਵੀ ਤਾਂ ਰੱਖ ਲਈ ਹੈ। ਮੈਂ ਉਸ ਨੂੰ ਆਪਣੇ ਕਮਰੇ ਵਿੱਚ ਆਪਣੇ ਨਾਲ ਸੁਲਾ ਲਵਾਂਗੀ, ਤੁਸੀਂ ਬੇਫਿਕਰ ਹੋ ਕੇ ਜਾਓ। ਫਿਰ ਰਵੀ ਕੰਮ ਲਈ ਕਿਸੇ ਦੂਸਰੇ ਸ਼ਹਿਰ ਚਲੇ ਗਏ ਅਤੇ ਮੈਂ ਸੋਚਣ ਲੱਗੀ ਕਿ ਜੇਕਰ ਅਰਚਨਾ ਮੈਨੂੰ ਮਿਲਣ ਆ ਜਾਵੇ ਤਾਂ। ਮੈਂ ਪੂਰਾ ਦਿਨ ਇਹੀ ਸੋਚਦੀ ਰਹੀ। ਫਿਰ ਮੇਰੀ ਨੌਕਰਾਣੀ ਨੇ ਆ ਕੇ ਕਿਹਾ ਕਿ ਮੈਡਮ, ਤੁਹਾਡੀ ਭੈਣ ਅਰਚਨਾ ਤੁਹਾਨੂੰ ਮਿਲਣ ਆਈ ਹੈ। ਮੈਂ ਉਸ ਨੂੰ ਕਿਹਾ ਕਿ ਅਰਚਨਾ ਨੂੰ ਅੰਦਰ ਭੇਜ ਦਿਓ। ਅਰਚਨਾ ਜਦੋਂ ਮਿਲਣ ਆਈ ਤਾਂ ਮੈਂ ਉਸ ਨੂੰ ਦੇਖ ਕੇ ਬਹੁਤ ਹੈਰਾਨ ਹੋਈ, ਕਿਉਂਕਿ ਉਸ ਦੇ ਚਿਹਰੇ ਤੇ ਜਗ੍ਹਾ ਜਗ੍ਹਾ ਜ਼ਖਮਾਂ ਦੇ ਨਿਸ਼ਾਨ ਸਨ ਅਤੇ ਉਸ ਦੇ ਵਾਲ ਵੀ ਬਿਖਰੇ ਹੋਏ ਸੀ। ਉਹ ਬਹੁਤ ਰੋਈ ਅਤੇ ਕਹਿਣ ਲੱਗੀ ਕਿ ਰਮਨ, ਮੈਂ ਬਹੁਤ ਦੁਖੀ ਹਾਂ। ਰਮਨ, ਇੱਕ ਤੂੰ ਹੀ ਆ ਜੋ ਮੇਰਾ ਘਰ ਟੁੱਟਣ ਤੋਂ ਬਚਾ ਸਕਦੀ ਆ। ਮੇਰੇ ਪਤੀ ਨੇ ਮੈਨੂੰ ਬਹੁਤ ਕੁੱਟਿਆ ਹੈ ਅਤੇ ਕਿਹਾ ਹੈ ਕਿ ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਇਸ ਮੁਸ਼ਕਲ ਸਮੇਂ ਵਿੱਚ ਮੇਰਾ ਕੋਈ ਵੀ ਸਹਾਰਾ ਨਹੀਂ ਹੈ, ਮਾਤਾ ਪਿਤਾ ਵੀ ਨਹੀਂ ਹਨ, ਤੂੰ ਹੀ ਹਾਂ, ਤੂੰ ਹੀ ਜਾ ਅਤੇ ਉਸ ਨੂੰ ਸਮਝਾ। ਮੈਂ ਅਰਚਨਾ ਨੂੰ ਕਿਹਾ ਕਿ ਹੁਣ ਤਾਂ ਰਾਤ ਹੋਣ ਵਾਲੀ ਹੈ, ਕੋਈ ਗੱਲ ਨਹੀਂ, ਮੈਂ ਸਵੇਰੇ ਤੇਰੇ ਨਾਲ ਚੱਲਾਂਗੀ ਅਤੇ ਉਸ ਨੂੰ ਸਮਝਾਵਾਂਗੀ। ਅਰਚਨਾ ਨੇ ਕਿਹਾ, ਨਹੀਂ, ਜੇ ਅੱਜ ਹੀ ਇਸ ਗੱਲ ਦਾ ਫੈਸਲਾ ਨਾ ਹੋਇਆ ਤਾਂ ਅੱਜ ਤੋਂ ਬਾਅਦ ਮੈਂ ਉਸ ਇਨਸਾਨ ਨਾਲ ਨਹੀਂ ਰਹਾਂਗੀ। ਮੇਰੀ ਭੈਣ ਦੀ ਹਾਲਤ ਦੇਖਦੇ ਹੋਏ ਮੈਂ ਉਸ ਨੂੰ ਕਿਹਾ ਕਿ ਚੱਲ ਠੀਕ ਹੈ, ਮੈਂ ਤੇਰੇ ਨਾਲ ਚੱਲਦੀ ਹਾਂ। ਮੈਂ ਰਿਕਸ਼ਾ ਮੰਗਵਾਇਆ ਤੇ ਅਸੀਂ ਦੋਨੋਂ ਭੈਣਾਂ ਉਸ ਦੇ ਘਰ ਚਲੀਆਂ ਗਈਆਂ। ਉਹ ਮੈਨੂੰ ਇੱਕ ਕਮਰੇ ਵਿੱਚ ਲੈ ਗਈ ਅਤੇ ਬੋਲੀ ਕਿ ਮੇਰਾ ਪਤੀ ਇਸ ਕਮਰੇ ਵਿੱਚ ਹੈ, ਤੂੰ ਹੀ ਉਸ ਨੂੰ ਸਮਝਾ ਸਕਦੀ ਹੈ। ਮੈਂ ਕਿਹਾ, ਕੋਈ ਗੱਲ ਨਹੀਂ, ਫਿਕਰ ਨਾ ਕਰ, ਮੈਂ ਉਸ ਨੂੰ ਸਮਝਾ ਦੇਵਾਂਗੀ। ਉਸ ਸਮੇਂ ਅਰਚਨਾ ਨੇ ਮੈਨੂੰ ਕਮਰੇ ਵਿੱਚ ਧੱਕਾ ਦਿੱਤਾ ਅਤੇ ਬਾਹਰੋਂ ਕੁੰਡੀ ਲਾ ਦਿੱਤੀ। ਮੈਂ ਬਹੁਤ ਘਬਰਾ ਗਈ ਸੀ ਕਿ ਇਹ ਸਭ ਕੀ ਹੋ ਰਿਹਾ ਹੈ। ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸਨ। ਮੈਂ 4 ਸਾਲ ਪਹਿਲਾਂ ਵਾਲੀਆਂ ਗੱਲਾਂ ਸੋਚਣ ਲੱਗੀ। ਮੈਂ ਕਮਰੇ ਵਿੱਚ ਬੰਦ ਸੀ ਅਤੇ ਰੋ ਰੋ ਕੇ ਆਪਣੀ ਮਾਂ ਨੂੰ ਬੁਲਾ ਰਹੀ ਸੀ। ਮਾਂ ਨੇ ਕਿਹਾ, ਰਮਨ, ਤੂੰ ਜੋ ਗਲਤੀ ਕੀਤੀ ਆ ਉਹ ਮਾਫੀ ਦੇ ਲਾਇਕ ਨਹੀਂ ਹੈ। ਤੂੰ ਸਾਨੂੰ ਕਿਤੇ ਵੀ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਛੱਡਿਆ। ਮੈਂ ਕਿਹਾ, ਮਾਂ, ਮੇਰੀ ਗਲਤੀ ਐਨੀ ਵੀ ਵੱਡੀ ਨਹੀਂ ਹੈ। ਮਾਂ ਨੇ ਕਿਹਾ ਕਿ ਬਕਵਾਸ ਬੰਦ ਕਰ ਰਮਨ, ਤੇਰੇ ਪਾਪਾ ਘਰੇ ਆ ਗਏ ਹਨ ਅਤੇ ਹੁਣ ਤੇਰੀ ਆਵਾਜ਼ ਬਾਹਰ ਨਹੀਂ ਆਉਣੀ ਚਾਹੀਦੀ। ਪਾਪਾ ਜਦੋਂ ਘਰੇ ਆਏ ਤਾਂ ਆਉਂਦੇ ਹੀ ਸਾਡੇ ਬਾਰੇ ਪੁੱਛਣ ਲੱਗੇ। ਉਸ ਸਮੇਂ ਹੀ ਮੈਨੂੰ ਅਰਚਨਾ ਦੀ ਆਵਾਜ਼ ਸੁਣਾਈ ਦਿੱਤੀ। ਅਰਚਨਾ ਤੇ ਮੈਂ ਦੋਨੋਂ ਜੁੜਵਾ ਭੈਣਾਂ ਸਨ। ਅਰਚਨਾ ਜਾ ਕੇ ਪਾਪਾ ਕੋਲ ਬੈਠ ਗਈ ਅਤੇ ਬੋਲੀ, ਕੀ ਹੋਇਆ ਪਾਪਾ, ਮੈਂ ਤਾਂ ਇੱਥੇ ਹੀ ਹਾਂ। ਪਾਪਾ ਨੇ ਕਿਹਾ ਕਿ ਠੀਕ ਹੈ, ਪਰ ਰਮਨ ਕਿੱਥੇ ਹੈ? ਅਰਚਨਾ ਨੇ ਕਿਹਾ ਕਿ ਬਸ ਹੁਣ ਉਸ ਦਾ ਨਾਮ ਨਾ ਲਓ, ਉਸ ਨੇ ਤੁਹਾਡੀ ਇੱਜ਼ਤ ਨੂੰ ਖਰਾਬ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਹੈ। ਉਸ ਸਮੇਂ ਮਾਂ ਕਮਰੇ ਵਿੱਚ ਆਈ ਅਤੇ ਬੋਲੀ ਕਿ ਚੁੱਪ ਕਰ ਅਰਚਨਾ, ਜਾ ਕੇ ਆਪਣੇ ਪਾਪਾ ਲਈ ਖਾਣਾ ਲੈ ਕੇ ਆ। ਪਾਪਾ ਨੇ ਕਿਹਾ ਕਿ ਨਹੀਂ, ਮੈਂ ਖਾਣਾ ਨਹੀਂ ਖਾਵਾਂਗਾ। ਕੀ ਗੱਲ ਹੈ ਅਰਚਨਾ, ਪਹਿਲਾਂ ਪੂਰੀ ਗੱਲ ਦੱਸ। ਮੈਂ ਕਮਰੇ ਵਿੱਚ ਬੈਠੀ ਉਹਨਾਂ ਦੀਆਂ ਗੱਲਾਂ ਸੁਣ ਕੇ ਥਰ-ਥਰ ਕੰਬਣ ਲੱਗੀ। ਅਰਚਨਾ ਨੇ ਕਿਹਾ ਕਿ ਪਾਪਾ, ਮੈਂ ਰਮਨ ਨੂੰ ਰੰਗੇ ਹੱਥੀਂ ਫੜ ਲਿਆ ਹੈ। ਜੋ ਗੁਨਾਹ ਉਸ ਨੇ ਕੀਤਾ ਹੈ ਉਹ ਮਾਫੀ ਦੇ ਲਾਇਕ ਨਹੀਂ ਹੈ, ਇਸ ਲਈ ਮੈਂ ਉਸ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਹੈ। ਪਾਪਾ, ਮੈਂ ਇੱਕ ਗੱਲ ਕਹਾਂ, ਰਮਨ ਵਰਗੀ ਔਲਾਦ ਨੂੰ ਤਾਂ ਮਰ ਹੀ ਜਾਣਾ ਚਾਹੀਦਾ ਹੈ, ਨਹੀਂ ਤਾਂ ਅੱਗੇ ਜਾ ਕੇ ਵੀ ਉਹ ਤੁਹਾਡੀ ਇੱਜ਼ਤ ਨੂੰ ਖਰਾਬ ਕਰਨ ਵਿੱਚ ਕੋਈ ਕਸਰ ਨਹੀਂ ਛੱਡੇਗੀ। ਕੁਝ ਸਮਾਂ ਸ਼ਾਂਤੀ ਰਹੀ, ਫੇਰ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਮੈਂ ਦੇਖਿਆ ਕਿ ਸਾਹਮਣੇ ਪਾਪਾ ਖੜ੍ਹੇ ਸਨ। ਉਹਨਾਂ ਨੂੰ ਦੇਖ ਕੇ ਮੈਂ ਥਰ-ਥਰ ਕੰਬਣ ਲੱਗੀ। ਉਹਨਾਂ ਨੇ ਮੇਰਾ ਹੱਥ ਫੜ ਕੇ ਮੈਨੂੰ ਉਠਾਇਆ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਅੱਜ ਤਾਂ ਪਾਪਾ ਮੈਨੂੰ ਜਿੰਦਾ ਨਹੀਂ ਛੱਡਣਗੇ। ਮੇਰੀ ਹਾਲਤ ਦੇਖ ਕੇ ਪਾਪਾ ਮੇਰੇ ਲਈ ਪਾਣੀ ਦਾ ਗਿਲਾਸ ਲੈ ਕੇ ਆਏ ਅਤੇ ਕਹਿਣ ਲੱਗੇ ਕਿ ਰਮਨ, ਪਹਿਲਾਂ ਇਹ ਪਾਣੀ ਪੀ। ਮੈਂ ਕੰਬਦੇ ਹੱਥਾਂ ਨਾਲ ਪਾਣੀ ਦਾ ਗਲਾਸ ਫੜਿਆ ਅਤੇ ਪਾਣੀ ਪੀਤਾ। ਪਾਣੀ ਪੀਣ ਤੋਂ ਬਾਅਦ ਪਾਪਾ ਨੇ ਮੈਨੂੰ ਪੁੱਛਿਆ ਕਿ ਹੁਣ ਦੱਸੋ ਕੀ ਗੱਲ ਹੈ, ਘਰ ਵਿੱਚ ਕੀ ਤਮਾਸ਼ਾ ਖੜ੍ਹਾ ਕਰ ਰੱਖਿਆ ਹੈ? ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਉੱਚੀ ਉੱਚੀ ਰੋਣ ਲੱਗੀ ਅਤੇ ਕਹਿਣ ਲੱਗੀ ਕਿ ਪਾਪਾ ਜੀ, ਮੈਂ ਬਹੁਤ ਵੱਡਾ ਗੁਨਾਹ ਕਰ ਦਿੱਤਾ ਹੈ। ਪਾਪਾ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਕਿਹਾ ਕਿ ਪਹਿਲਾਂ ਗੱਲ ਦੱਸੋ, ਗੱਲ ਕੀ ਹੋਈ ਹੈ? ਮੈਂ ਕਿਹਾ, ਪਾਪਾ, ਤੁਸੀਂ ਮੈਨੂੰ ਅਤੇ ਅਰਚਨਾ ਨੂੰ ਜੋ ਫੋਨ ਲਿਆ ਕੇ ਦਿੱਤਾ ਸੀ, ਉਸ ਤੇ ਮੈਂ ਆਪਣੀ ਫੇਸਬੁੱਕ ਦੀ ਆਈਡੀ ਬਣਾਈ ਅਤੇ ਉਸ ਤੋਂ ਇੱਕ ਰਵੀ ਨਾਮ ਦੇ ਮੁੰਡੇ ਨਾਲ ਗੱਲ ਕਰਨ ਲੱਗੀ।
ਅਤੇ ਇਸ ਤਰ੍ਹਾਂ ਹੀ ਅਸੀਂ ਦੋਨੇ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਗਏ ਸੀ। ਉਸ ਨੇ ਮੈਨੂੰ ਆਪਣਾ ਨੰਬਰ ਦਿੱਤਾ ਅਤੇ ਅਸੀਂ ਗੱਲਾਂ ਕਰਨ ਲੱਗ ਗਏ। ਗੱਲਾਂ ਕਰਦੇ ਸਮੇਂ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਕੌਣ ਕਮਰੇ ਵਿੱਚ ਆਇਆ ਸੀ। ਉਹ ਮੈਨੂੰ ਦੱਸ ਰਿਹਾ ਸੀ ਕਿ ਮੈਨੂੰ ਇੱਕ ਬਹੁਤ ਹੀ ਚੰਗੀ ਨੌਕਰੀ ਮਿਲ ਗਈ ਹੈ, ਹੁਣ ਮੈਂ ਤੁਹਾਡੇ ਘਰੇ ਆਪਣੇ ਵਿਆਹ ਦੀ ਗੱਲ ਕਰ ਸਕਦਾ ਹਾਂ। ਇਹ ਗੱਲਾਂ ਅਰਚਨਾ ਨੇ ਸੁਣ ਲਈਆਂ ਤੇ ਉਸ ਨੇ ਮੇਰੇ ਹੱਥੋਂ ਫੋਨ ਖੋਹ ਲਿਆ ਅਤੇ ਉਸ ਨੇ ਮੈਨੂੰ ਕਮਰੇ ਵਿੱਚ ਬੰਦ ਕਰ ਦਿੱਤਾ। ਪਾਪਾ ਨੇ ਕਿਹਾ, ਰਮਨ, ਰਾਤ ਨੂੰ ਕਿਸੇ ਮੁੰਡੇ ਨਾਲ ਇਸ ਤਰ੍ਹਾਂ ਗੱਲ ਕਰਨਾ ਤਾਂ ਗੁਨਾਹ ਹੈ, ਇਹ ਗੱਲ ਤਾਂ ਤੁਹਾਨੂੰ ਪਤਾ ਹੀ ਹੋਵੇਗੀ। ਮੈਂ ਸਹਿਮਤੀ ਨਾਲ ਆਪਣਾ ਸਿਰ ਹਿਲਾ ਦਿੱਤਾ। ਪਾਪਾ ਨੇ ਕਿਹਾ, ਫੇਰ ਤੂੰ ਇਸ ਤਰ੍ਹਾਂ ਕਿਉਂ ਕੀਤਾ? ਮੈਂ ਕਿਹਾ ਕਿ ਪਾਪਾ, ਮੇਰੇ ਤੋਂ ਗਲਤੀ ਹੋ ਗਈ ਹੈ। ਪਾਪਾ ਨੇ ਕਿਹਾ ਕਿ ਠੀਕ ਹੈ, ਤੂੰ ਉਸ ਮੁੰਡੇ ਨਾਲ ਮੇਰੀ ਗੱਲ ਕਰਵਾ। ਮੈਂ ਕਿਹਾ, ਪਾਪਾ, ਫੋਨ ਤਾਂ ਅਰਚਨਾ ਦੇ ਕੋਲ ਹੈ। ਪਾਪਾ ਨੇ ਕਿਹਾ, ਠੀਕ ਹੈ, ਫੋਨ ਲੈ ਕੇ ਆਓ। ਮੈਂ ਕਮਰੇ ਤੋਂ ਬਾਹਰ ਗਈ ਅਤੇ ਅਰਚਨਾ ਨੂੰ ਕਿਹਾ ਕਿ ਫੋਨ ਦੇ। ਅਰਚਨਾ ਨੇ ਕਿਹਾ, ਮੈਂ ਤੇਰਾ ਮੂੰਹ ਭੰਨ ਦੇਵਾਂਗੀ ਜੇ ਤੂੰ ਦੁਬਾਰਾ ਫੋਨ ਦਾ ਨਾਮ ਲੈਤਾ ਤਾਂ। ਮੈਂ ਅਰਚਨਾ ਨੂੰ ਕਿਹਾ ਕਿ ਪਾਪਾ ਨੇ ਫੋਨ ਮੰਗਾਇਆ ਹੈ। ਮੇਰੀਆਂ ਗੱਲਾਂ ਸੁਣ ਕੇ ਉਹ ਬਹੁਤ ਹੈਰਾਨ ਰਹਿ ਗਈ। ਫੇਰ ਬੜੀ ਮੁਸ਼ਕਿਲ ਨਾਲ ਉਸ ਨੇ ਮੈਨੂੰ ਫੋਨ ਦੇ ਦਿੱਤਾ। ਮੈਂ ਰਵੀ ਦਾ ਨੰਬਰ ਮਿਲਾਇਆ ਤੇ ਕਿਹਾ ਕਿ ਪਾਪਾ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਨ। ਪਾਪਾ ਤੇ ਰਵੀ ਗੱਲਾਂ ਕਰਨ ਲੱਗੇ। ਪਾਪਾ ਨੇ ਕਿਹਾ, ਮੈਨੂੰ ਪਤਾ ਲੱਗਿਆ ਕਿ ਤੂੰ ਤੇ ਰਮਨ ਇੱਕ ਦੂਜੇ ਨੂੰ ਪਸੰਦ ਕਰਦੇ ਹੋ। ਪਤਾ ਨਹੀਂ ਉਧਰੋਂ ਰਵੀ ਨੇ ਕੀ ਕਿਹਾ। ਪਾਪਾ ਨੇ ਫੋਨ ਰੱਖ ਦਿੱਤਾ ਤੇ ਕਿਹਾ ਕਿ ਉਹ ਮੁੰਡਾ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਅਗਲੇ 2-3 ਦਿਨਾਂ ਤੱਕ ਉਸ ਦੇ ਘਰ ਵਾਲੇ ਤੁਹਾਨੂੰ ਦੇਖਣ ਆ ਰਹੇ ਹਨ। ਪਾਪਾ ਦੀਆਂ ਗੱਲਾਂ ਸੁਣ ਕੇ ਤਾਂ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਪਾਪਾ ਮੈਨੂੰ ਕਮਰੇ ਵਿੱਚੋਂ ਬਾਹਰ ਲੈ ਆਏ ਅਤੇ ਅਸੀਂ ਸਾਰਿਆਂ ਨੇ ਇਕੱਠੇ ਬੈਠ ਕੇ ਖਾਣਾ ਖਾਧਾ। ਪਾਪਾ ਨੇ ਖਾਣਾ ਖਾਂਦੇ ਸਮੇਂ ਮਾਂ ਨੂੰ ਵੀ ਇਹ ਗੱਲ ਦੱਸੀ ਕਿ ਕੱਲ੍ਹ ਮੁੰਡੇ ਵਾਲੇ ਰਮਨ ਨੂੰ ਦੇਖਣ ਆ ਰਹੇ ਹਨ। ਪਾਪਾ ਦੀ ਗੱਲ ਸੁਣ ਕੇ ਮੰਮੀ ਵੀ ਬਹੁਤ ਖੁਸ਼ ਹੋਈ, ਪਰ ਮੈਂ ਦੇਖਿਆ ਕਿ ਅਰਚਨਾ ਦੇ ਚਿਹਰੇ ਦਾ ਰੰਗ ਫਿੱਕਾ ਪੈ ਗਿਆ। ਉਹ ਮੈਨੂੰ ਘੂਰ ਰਹੀ ਸੀ। ਅਗਲੇ ਦਿਨ ਇੱਕ ਵੱਡੀ ਕਾਰ ਸਾਡੇ ਘਰ ਦੇ ਸਾਹਮਣੇ ਆ ਕੇ ਰੁਕੀ। ਮੁਹੱਲੇ ਵਾਲੇ ਦੇਖ ਕੇ ਹੈਰਾਨ ਰਹਿ ਗਏ ਸੀ। ਮੈਂ ਤਾਂ ਖੁਦ ਵੀ ਰਵੀ ਦੇ ਪਰਿਵਾਰ ਵਾਲਿਆਂ ਦਾ ਰਹਿਣ ਸਹਿਣ ਦੇਖ ਕੇ ਹੈਰਾਨ ਰਹਿ ਗਈ ਸੀ। ਉਹ ਬਹੁਤ ਹੀ ਚੰਗੇ ਲੋਕ ਸਨ ਅਤੇ ਰਵੀ ਮੇਰੀ ਮਾਂ ਤੇ ਪਾਪਾ ਨੂੰ ਬਹੁਤ ਪਸੰਦ ਆਏ। ਮੇਰਾ ਤੇ ਰਵੀ ਦਾ ਰਿਸ਼ਤਾ ਤੈਅ ਹੋ ਗਿਆ, ਪਰ ਅਰਚਨਾ ਤਾਂ ਮੇਰੀ ਦੁਸ਼ਮਣ ਹੀ ਬਣ ਗਈ ਸੀ। ਉਸ ਨੇ ਬਹੁਤ ਕੋਸ਼ਿਸ਼ ਕੀਤੀ ਸੀ ਕਿ ਮੇਰਾ ਇਹ ਰਿਸ਼ਤਾ ਨਾ ਹੋਵੇ, ਪਰ ਅਰਚਨਾ ਦੀ ਹਰ ਕੋਸ਼ਿਸ਼ ਤੇ ਪਾਣੀ ਫਿਰ ਗਿਆ ਸੀ। ਕੁਝ ਦਿਨਾਂ ਬਾਅਦ ਮੇਰਾ ਤੇ ਰਵੀ ਦਾ ਬੜੀ ਧੂਮਧਾਮ ਨਾਲ ਵਿਆਹ ਹੋ ਗਿਆ ਸੀ ਅਤੇ ਮੈਂ ਦੁਲਹਨ ਬਣ ਕੇ ਰਵੀ ਦੇ ਘਰ ਆ ਗਈ ਸੀ। ਰਵੀ ਬਹੁਤ ਹੀ ਚੰਗੇ ਇਨਸਾਨ ਸਨ। ਮੈਂ ਰਵੀ ਨਾਲ ਬਹੁਤ ਖੁਸ਼ ਸੀ। ਕੁਝ ਸਮੇਂ ਬਾਅਦ ਪਾਪਾ ਨੇ ਅਰਚਨਾ ਦਾ ਵੀ ਵਿਆਹ ਕਰ ਦਿੱਤਾ ਸੀ। ਅਰਚਨਾ ਦਾ ਘਰ ਮੇਰੇ ਘਰ ਤੋਂ ਕੁਝ ਹੀ ਦੂਰ ਸੀ, ਪਰ ਜੋ ਕੁਝ ਵੀ ਅਰਚਨਾ ਨੇ ਮੇਰੇ ਨਾਲ ਕੀਤਾ ਸੀ, ਮੈਂ ਉਸ ਨਾਲ ਆਪਣੇ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਸੀ। ਪਰ ਮਾਤਾ ਪਿਤਾ ਦੇ ਗੁਜ਼ਰਨ ਤੋਂ ਬਾਅਦ ਅਰਚਨਾ ਅਚਾਨਕ ਮੇਰੇ ਘਰ ਆ ਗਈ ਅਤੇ ਉਹਨੇ ਬੀਤੇ ਦਿਨਾਂ ਦੀਆਂ ਗਲਤੀਆਂ ਤੇ ਮੇਰੇ ਤੋਂ ਮਾਫੀ ਮੰਗਣ ਲੱਗੀ। ਮੈਂ ਵੀ ਉਸ ਨੂੰ ਮਾਫ ਕਰ ਦਿੱਤਾ ਸੀ। ਅਰਚਨਾ ਸਾਡੇ ਘਰ ਆ ਜਾਂਦੀ ਸੀ ਅਤੇ ਮੈਨੂੰ ਦੱਸਦੀ ਸੀ ਕਿ ਮੇਰਾ ਪਤੀ ਚੰਗਾ ਇਨਸਾਨ ਨਹੀਂ ਹੈ, ਉਹ ਮੈਨੂੰ ਬਹੁਤ ਕੁੱਟਦਾ ਮਾਰਦਾ ਹੈ ਅਤੇ ਬਹੁਤ ਸ਼ਰਾਬ ਵੀ ਪੀਂਦਾ ਹੈ। ਰਵੀ ਨੂੰ ਜਦੋਂ ਪਤਾ ਲੱਗਦਾ ਕਿ ਅਰਚਨਾ ਸਾਡੇ ਘਰ ਆਈ ਸੀ ਤਾਂ ਉਹ ਬਹੁਤ ਗੁੱਸਾ ਹੋ ਜਾਂਦੇ ਸਨ, ਕਿਉਂਕਿ ਉਹ ਅਰਚਨਾ ਦੀਆਂ ਹਰਕਤਾਂ ਤੋਂ ਵਾਕਿਫ ਸਨ ਅਤੇ ਮੈਨੂੰ ਕਹਿੰਦੇ ਸਨ ਕਿ ਰਮਨ, ਤੇਰੀ ਭੈਣ ਅਜੇ ਤੱਕ ਸੁਧਰੀ ਨਹੀਂ ਹੈ। ਉਹਨਾਂ ਦੀਆਂ ਇਹ ਗੱਲਾਂ ਸੁਣ ਕੇ ਮੈਂ ਕਹਿੰਦੀ ਕਿ ਨਹੀਂ, ਹੁਣ ਉਹ ਬਦਲ ਗਈ ਹੈ, ਤੁਸੀਂ ਉਸ ਦੀਆਂ ਪੁਰਾਣੀਆਂ ਗੱਲਾਂ ਨੂੰ ਹੀ ਦਿਲ ਤੇ ਲਾ ਕੇ ਬੈਠੇ ਹੋ। ਪਰ ਅੱਜ ਜਦੋਂ ਅਰਚਨਾ ਨੇ ਮੈਨੂੰ ਇੱਕ ਹਨੇਰੇ ਕਮਰੇ ਵਿੱਚ ਬੰਦ ਕਰ ਦਿੱਤਾ ਸੀ ਤਾਂ ਮੈਨੂੰ ਯਕੀਨ ਹੋਇਆ ਕਿ ਇਹ ਗੱਲ ਸੱਚ ਹੈ, ਅਰਚਨਾ ਹਜੇ ਤੱਕ ਵੀ ਨਹੀਂ ਸੁਧਰੀ। ਰਵੀ ਸੱਚ ਕਹਿੰਦੇ ਸਨ। ਮੇਰੀ ਨਜ਼ਰ ਕਮਰੇ ਦੀ ਦੀਵਾਰ ਤੇ ਪਈ ਤਾਂ ਦੀਵਾਰ ਤੇ ਲਾਲ ਅੱਖਰਾਂ ਨਾਲ ਲਿਖਿਆ ਹੋਇਆ ਸੀ ਕਿ ਅੱਜ ਦੀ ਰਾਤ ਤੂੰ ਮੇਰੇ ਪਤੀ ਦੀ ਦੁਲਹਨ ਬਣ ਜਾ। ਇਹ ਪੜ੍ਹ ਕੇ ਤਾਂ ਮੈਂ ਥਰ-ਥਰ ਕੰਬਣ ਲੱਗੀ ਸੀ। ਤਾਂ ਅਚਾਨਕ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਮੇਰੇ ਸਾਹਮਣੇ ਮੇਰੀ ਭੈਣ ਦਾ ਪਤੀ ਸੀ। ਉਸ ਨੂੰ ਦੇਖ ਕੇ ਮੈਂ ਘਬਰਾ ਗਈ। ਉਹ ਅੱਗੇ ਵਧਿਆ ਅਤੇ ਮੇਰੇ ਸਿਰ ਤੇ ਹੱਥ ਰੱਖ ਕੇ ਕਹਿਣ ਲੱਗਿਆ ਕਿ ਰਮਨ, ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਚੱਲ ਮੈਂ ਤੈਨੂੰ ਤੇਰੇ ਘਰ ਛੱਡ ਦਿੰਨਾ ਹਾਂ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਹੋਈ ਅਤੇ ਮੈਂ ਇੱਕ ਲੰਬਾ ਸਾਹ ਲਿਆ ਅਤੇ ਕਿਹਾ ਕਿ ਮੈਂ ਤੁਹਾਡੇ ਤੇ ਕਿਵੇਂ ਯਕੀਨ ਕਰਾਂ, ਤੁਸੀਂ ਤਾਂ ਮੇਰੀ ਭੈਣ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਰਮਨ, ਜ਼ਿੰਦਗੀ ਤਾਂ ਮੇਰੀ ਅਰਚਨਾ ਨੇ ਤਬਾਹ ਕਰਕੇ ਰੱਖ ਦਿੱਤੀ ਹੈ। ਉਹ ਹਰ ਸਮੇਂ ਮੇਰੇ ਤੇ ਝੂਠੇ ਇਲਜ਼ਾਮ ਲਾਉਂਦੀ ਰਹਿੰਦੀ ਹੈ। ਮੈਂ ਅੱਜ ਤੱਕ ਕਦੇ ਵੀ ਉਸ ਤੇ ਹੱਥ ਨਹੀਂ ਚੁੱਕਿਆ। ਸ਼ਾਇਦ ਉਹ ਮੇਰੇ ਨਾਲ ਰਹਿਣਾ ਹੀ ਨਹੀਂ ਚਾਹੁੰਦੀ। ਵਿਰਾਜ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਹੋਈ। ਅੱਜ ਜਦੋਂ ਮੈਂ ਘਰੇ ਆਇਆ ਤਾਂ ਉਸ ਨੇ ਮੈਨੂੰ ਕਿਹਾ ਕਿ ਮੈਂ ਅੰਦਰ ਤੁਹਾਡੇ ਲਈ ਇੱਕ ਤੋਹਫ਼ਾ ਰੱਖਿਆ ਹੈ ਅਤੇ ਹੁਣ ਮੈਂ ਦੇਖਿਆ ਤਾਂ ਸਾਹਮਣੇ ਤੁਸੀਂ ਹੋ। ਮੈਂ ਤਾਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦਾ ਕਿ ਅਰਚਨਾ ਆਪਣੀ ਹੀ ਭੈਣ ਦੇ ਨਾਲ ਇਹ ਸਭ ਕਰ ਸਕਦੀ ਹੈ। ਇਹ ਕਿਸੇ ਦੀ ਨਹੀਂ ਬਣ ਸਕਦੀ। ਮੈਨੂੰ ਆਪਣੀ ਭੈਣ ਦੇ ਘਰ ਵਾਲਾ ਵਿਰਾਜ ਮੇਰੇ ਘਰ ਲੈ ਕੇ ਆਇਆ, ਪਰ ਘਰ ਆਉਂਦੇ ਹੀ ਮੈਂ ਜੋ ਸਾਹਮਣੇ ਦੇਖਿਆ ਉਹ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਦੇਖਿਆ ਮੇਰੀ ਭੈਣ ਅਰਚਨਾ ਮੇਰੇ ਪਤੀ ਰਵੀ ਨੂੰ ਭੜਕਾ ਰਹੀ ਸੀ। ਮੇਰੇ ਪਤੀ ਨੇ ਮੇਰੇ ਵੱਲ ਹੈਰਾਨੀ ਨਾਲ ਦੇਖਿਆ ਅਤੇ ਕਿਹਾ ਕਿ ਤੁਸੀਂ ਕਿੱਥੇ ਗਏ ਸੀ? ਰਵੀ ਦੀਆਂ ਗੱਲਾਂ ਦਾ ਜਵਾਬ ਮੇਰੀ ਭੈਣ ਦੇ ਪਤੀ ਵਿਰਾਜ ਨੇ ਦਿੱਤਾ ਸੀ। ਇਹ ਸਭ ਸੁਣਨ ਤੋਂ ਬਾਅਦ ਰਵੀ ਨੇ ਮੈਨੂੰ ਕਿਹਾ ਕਿ ਰਮਨ, ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਹੈ ਕਿ ਤੂੰ ਆਪਣੀ ਭੈਣ ਤੋਂ ਦੂਰ ਰਿਹਾ ਕਰ। ਮੈਂ ਤੈਨੂੰ ਦੱਸਣਾ ਨਹੀਂ ਚਾਹੁੰਦਾ ਸੀ, ਪਰ ਜਦੋਂ ਵੀ ਤੇਰੀ ਭੈਣ ਮੈਨੂੰ ਮਿਲਦੀ ਤਾਂ ਉਹ ਮੈਨੂੰ ਭੜਕਾਉਣ ਦੀ ਕੋਸ਼ਿਸ਼ ਕਰਦੀ। ਹੁਣ ਤੂੰ ਇਹ ਸੋਚ ਰਹੀ ਹੋਵੇਂਗੀ ਕਿ ਮੈਂ ਇੰਨੀ ਜਲਦੀ ਵਾਪਸ ਕਿਵੇਂ ਆ ਗਿਆ। ਮੈਂ ਜੋ ਕੰਮ ਜਾਣਾ ਸੀ ਉਹ ਅਗਲੇ ਮਹੀਨੇ ਹੋਵੇਗਾ, ਇਸ ਲਈ ਮੈਂ ਵਾਪਸ ਆ ਗਿਆ। ਰਮਨ, ਤੇਰੀ ਭੈਣ ਤੇਰੇ ਤੋਂ ਨਫ਼ਰਤ ਕਰਦੀ ਹੈ। ਉਹ ਮੈਨੂੰ ਭੜਕਾ ਕੇ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ। ਉਸ ਦੀ ਨਜ਼ਰ ਮੇਰੇ ਪੈਸੇ ਤੇ ਹੈ, ਇਸ ਲਈ ਉਸ ਨੇ ਇਹ ਸਾਰਾ ਡਰਾਮਾ ਰਚਿਆ ਹੋਇਆ ਸੀ। ਅਰਚਨਾ ਦੀ ਸੱਚਾਈ ਅੱਜ ਸਭ ਦੇ ਸਾਹਮਣੇ ਆ ਗਈ ਸੀ।
ਅਰਚਨਾ ਦੇ ਘਰ ਵਾਲਾ ਵੀ ਉਸ ਨੂੰ ਛੱਡ ਕੇ ਚਲਿਆ ਗਿਆ ਸੀ। ਉਸ ਨੇ ਕਿਹਾ ਕਿ ਹੁਣ ਮੈਂ ਇਸ ਨਾਲ ਨਹੀਂ ਰਹਿਣਾ ਚਾਹੁੰਦਾ ਹਾਂ, ਮੈਂ ਇਸ ਨੂੰ ਤਲਾਕ ਦੇ ਦੇਵਾਂਗਾ। ਅਰਚਨਾ ਰੋਂਦੇ ਹੋਏ ਮੇਰੇ ਪੈਰਾਂ 'ਚ ਡਿੱਗ ਗਈ ਅਤੇ ਮੇਰੇ ਤੋਂ ਮਾਫੀ ਮੰਗਣ ਲੱਗੀ, ਪਰ ਹੁਣ ਮੈਂ ਵੀ ਅਰਚਨਾ ਨੂੰ ਆਪਣੇ ਘਰੋਂ ਕੱਢ ਦਿੱਤਾ ਸੀ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਕੱਲ੍ਹ ਦੀ ਆਉਣ ਵਾਲੀ ਦਿਲਚਸਪ ਕਹਾਣੀ ਦੇ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ ਜੀ।